ਯੂਪੀ ਪੁਲਿਸ ਦੇ ਇਸ ਕਾਰਨਾਮੇ ਦੇ ਚਰਚਾ ਹਰ ਪਾਸੇ ਹੋ ਰਹੇ ਨੇ। ਯੂਪੀ ਦੇ ਵਿੱਚ ਸ਼ਾਮਲੀ ਜ਼ਿਲ੍ਹੇ ਦੇ 112 ਡਾਇਲ ਦੇ ਆਫਿਸ ਦੇ ਵਿੱਚ ਜਾਮ ਛਲਕ ਰਹੇ ਸੀ, ਪੈਗ ਲੱਗ ਰਹੇ ਸੀ। ਇਹ ਯੂਪੀ ਪੁਲਿਸ ਦੇ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ, ਇੱਕ ਦੋ ਵਰਦੀ ਦੇ ਵਿੱਚ ਨੇ ਔਰ ਇੱਕ ਸਿਵਲ ਵਰਦੀ 'ਚ ਹੈ। ਜੇਕਰ ਇਹੀ ਇਸ ਤਰੀਕੇ ਦੇ ਨਾਲ ਕਰਨਗੇ ਤਾਂ ਫਿਰ 112 ਤੇ ਫੋਨ ਕਰਨ ਵਾਲੇ ਲੋਕਾਂ ਦੀ ਸਹਾਇਤਾ ਕੌਣ ਕਰੇਗਾ? ਤਾਂ ਜਿਸ ਤਰੀਕੇ ਦੇ ਨਾਲ ਇਹ ਧੱਜੀਆਂ ਇਹਨਾਂ ਦੇ ਵੱਲੋਂ ਕਾਨੂੰਨ ਦੀਆਂ ਉਡਾਈਆਂ ਜਾ ਰਹੀਆਂ ਨੇ, ਇਹ ਸਿਸਟਮ ਨੂੰ ਮਜ਼ਾਕ ਬਣਾਇਆ ਹੋਇਆ ਯੂਪੀ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਨੇ। ਤਾਂ ਇਸ ਵੀਡੀਓ ਤੋਂ ਬਾਅਦ ਉੱਚ ਅਧਿਕਾਰੀਆਂ ਤੱਕ ਗੱਲ ਪਹੁੰਚ ਗਈ ਹੈ ਔਰ ਉੱਚ ਅਧਿਕਾਰੀਆਂ ਨੇ ਕੈਮਰੇ ਤੇ ਬੋਲਣ ਤੋਂ ਇਨਕਾਰ ਕਰ ਦਿੱਤਾ ਹੈ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਦੋ ਪੁਲਿਸ ਮੁਲਾਜ਼ਮ ਔਰ ਇੱਕ ਸਿਵਲ ਵਰਦੀ ਦੇ ਵਿੱਚ ਹੈ, ਇਹਨਾਂ ਦਾ ਕੋਈ ਦੋਸਤ ਹੈ, ਕਿਉਂਕਿ ਇੱਕ ਪ੍ਰੋਟੋਕਾਲ ਦੇ ਤਹਿਤ ਕਿਸੇ ਦਫ਼ਤਰ ਦੇ ਵਿੱਚ ਰਾਤ ਵੇਲੇ ਨਹੀਂ ਕੋਈ ਕਿਸੇ ਨੂੰ ਅੰਦਰ ਲੈ ਕੇ ਆ ਸਕਦਾ, ਜਾਂ ਫਿਰ ਉਹ ਵੀ ਕੋਈ ਅਧਿਕਾਰੀ ਹੈ। ਹਾਂ, ਜ਼ਰੂਰ ਇਹ ਹੈ ਕਿ ਸਿਵਲ ਵਰਦੀ 'ਚ ਹੈ, ਪਰ ਜਿਸ ਤਰੀਕੇ ਦੇ ਨਾਲ ਉਹ ਦਫ਼ਤਰ ਦੇ ਅੰਦਰ ਪੈਗ ਲਗਾ ਰਹੇ ਨੇ, ਫੋਨ ਫਾਨ ਸਭ ਇੱਧਰ ਉੱਧਰ ਪਏ ਹੈ, ਚਾਹੇ ਕਿਸੇ ਦੀ ਜਾਨ ਚਲੀ ਜਾਵੇ, ਕੋਈ ਫੋਨ ਕਰ ਰਿਹਾ ਹੋਵੇ, ਪਰ ਇਹਨਾਂ ਨੂੰ ਕੋਈ ਵੀ ਅਸਰ ਨਹੀਂ ਹੈ, ਇਹਨਾਂ ਨੂੰ ਕਿਸੇ ਤੋਂ ਕੋਈ ਫਰਕ ਨਹੀਂ ਹੈ। ਇਹ ਸਿਰਫ ਆਪਣੀ ਜਿਹੜੀ ਨਜ਼ਾਰੇ ਲੈ ਰਹੇ ਨੇ, ਦਾਰੂ ਪੀ ਰਹੇ ਨੇ ਔਰ ਦਾਰੂ ਪੀ ਕੇ ਟੱਲੀ ਹੋ ਕੇ ਉੱਥੇ ਬੈਠੇ ਨੇ। ਚਾਹੇ ਲੋਕ ਮਰਦੇ ਹੋਣ ਸੜਕਾਂ ਤੇ, ਚਾਹੇ ਲੋਕਾਂ ਨੂੰ ਕੋਈ ਵੀ ਦਿੱਕਤ ਆ ਜਾਏ, ਲੋਕ 112 ਤੇ ਫੋਨ ਕਰ ਰਹੇ ਹੋਣਗੇ, ਪਰ ਸ਼ਾਮਲੀ ਇਲਾਕੇ ਦਾ 112 ਆਫਿਸ, ਡਾਇਲ ਆਫਿਸ ਬਿਲਕੁਲ ਆਨੰਦ ਦੇ ਵਿੱਚ ਹੈ ਔਰ ਪੈਗ ਲਗਾ ਰਹੇ ਨੇ। ਔਰ ਇਸ ਤੋਂ ਬਾਅਦ ਹੁਣ ਉੱਚ ਅਧਿਕਾਰੀ ਕੀ ਇਹਨਾਂ ਤੇ ਕਾਰਵਾਈ ਕਰਨਗੇ, ਇਹ ਤਾਂ ਹੁਣ ਸਮਾਂ ਹੀ ਦੱਸੇਗਾ, ਪਰ ਜਿਸ ਤਰੀਕੇ ਦੇ ਨਾਲ ਇਹ ਧੱਜੀਆਂ ਉਡਾ ਰਹੇ ਨੇ ਕਾਨੂੰਨ ਦੀਆਂ, ਇਹ ਬੇਹੱਦ ਸ਼ਰਮਨਾਕ ਹੈ। ਇਹ ਸਿਸਟਮ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸਿਸਟਮ ਦੇ ਜਿਸ ਤਰੀਕੇ ਦੇ ਨਾਲ ਨਿਗਰਾਨੀ ਹੈ, ਕੀ ਇਹਨਾਂ ਤੇ ਕਾਰਵਾਈ ਹੋਵੇਗੀ ਜਾਂ ਫਿਰ ਇੱਕ ਜਾਂਚ ਦਾ ਵਿਸ਼ਾ ਹੀ ਬਣ ਕੇ ਰਹਿ ਜਾਵੇਗਾ, ਕਿਉਂਕਿ ਇਸ ਤਰੀਕੇ ਦੇ ਨਾਲ ਤਾਂ 112 ਡਾਇਲ ਆਫਿਸ ਦੇ ਹੋਰ ਵੀ ਬਹੁਤ ਸਾਰੇ ਦਫ਼ਤਰ ਨੇ, ਉਹਨਾਂ ਤੇ ਵੀ ਜਿਹੜੀ ਹੈ ਇੱਕ ਨਿਗਾਹ ਬਣਾ ਕੇ ਰੱਖਣੀ ਪਵੇਗੀ ਸਿਸਟਮ ਨੂੰ, ਤਾਂ ਜੋ ਅਜਿਹੇ ਮੁਲਾਜ਼ਮ ਇਹ ਅਜਿਹੇ ਕੰਮ ਕਰਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਜਿਹੜੇ ਕਿਸੇ ਦਿੱਕਤ ਦੇ ਵਿੱਚ ਹੁੰਦੇ ਨੇ। ਕਿਉਂਕਿ 112 ਤੇ ਕਾਲ ਕਰਕੇ ਤੁਸੀਂ ਕਿਤੇ ਫਸ ਗਏ ਹੋ, ਕਿਤੇ ਕੋਈ ਹਾਦਸਾ ਹੋ ਗਿਆ ਜਾਂ ਫਿਰ ਕਿਤੇ ਤੁਹਾਨੂੰ ਕੋਈ ਲੁੱਟ ਰਿਹਾ, ਤਾਂ ਤੁਸੀਂ 112 ਤੇ ਕਾਲ ਕਰਕੇ ਆਪਣੀ ਸ਼ਿਕਾਇਤ ਦੱਸਣੀ ਆ। ਪਰ ਇੱਥੇ ਤਾਂ ਇਹ ਮੁਲਾਜ਼ਮ ਆਨੰਦ ਕਰ ਰਹੇ ਨੇ, ਨਜ਼ਾਰੇ ਲੈ ਰਹੇ ਨੇ ਔਰ ਪੈਗ ਲਗਾ ਰਹੇ ਨੇ। ਤਾਂ ਹੁਣ ਇਹ ਤਸਵੀਰ ਬਹੁਤ ਹੈਰਾਨ ਕਰਦੀ ਹੈ ਕਿ ਇਸ ਤੇ ਕਾਰਵਾਈ ਹੋਵੇਗੀ ਜਾਂ ਫਿਰ ਜਾਂਚ ਦਾ ਵਿਸ਼ਾ ਬਣ ਕੇ ਰਹਿ ਜਾਵੇਗਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਇਸ ਤੇ ਜਲਦ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ।
ਯੂਪੀ ਪੁਲਿਸ ਦੇ ਇਸ ਕਾਰਨਾਮੇ ਦੇ ਚਰਚਾ ਹਰ ਪਾਸੇ ਹੋ ਰਹੇ ਨੇ। ਯੂਪੀ ਦੇ ਵਿੱਚ ਸ਼ਾਮਲੀ ਜ਼ਿਲ੍ਹੇ ਦੇ 112 ਡਾਇਲ ਦੇ ਆਫਿਸ ਦੇ ਵਿੱਚ ਜਾਮ ਛਲਕ ਰਹੇ ਸੀ, ਪੈਗ ਲੱਗ ਰਹੇ ਸੀ। ਇਹ ਯੂਪੀ ਪੁਲਿਸ ਦੇ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ, ਇੱਕ ਦੋ ਵਰਦੀ ਦੇ ਵਿੱਚ ਨੇ ਔਰ ਇੱਕ ਸਿਵਲ ਵਰਦੀ 'ਚ ਹੈ। ਜੇਕਰ ਇਹੀ ਇਸ ਤਰੀਕੇ ਦੇ ਨਾਲ ਕਰਨਗੇ ਤਾਂ ਫਿਰ 112 ਤੇ ਫੋਨ ਕਰਨ ਵਾਲੇ ਲੋਕਾਂ ਦੀ ਸਹਾਇਤਾ ਕੌਣ ਕਰੇਗਾ? ਤਾਂ ਜਿਸ ਤਰੀਕੇ ਦੇ ਨਾਲ ਇਹ ਧੱਜੀਆਂ ਇਹਨਾਂ ਦੇ ਵੱਲੋਂ ਕਾਨੂੰਨ ਦੀਆਂ ਉਡਾਈਆਂ ਜਾ ਰਹੀਆਂ ਨੇ, ਇਹ ਸਿਸਟਮ ਨੂੰ ਮਜ਼ਾਕ ਬਣਾਇਆ ਹੋਇਆ ਯੂਪੀ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਨੇ। ਤਾਂ ਇਸ ਵੀਡੀਓ ਤੋਂ ਬਾਅਦ ਉੱਚ ਅਧਿਕਾਰੀਆਂ ਤੱਕ ਗੱਲ ਪਹੁੰਚ ਗਈ ਹੈ ਔਰ ਉੱਚ ਅਧਿਕਾਰੀਆਂ ਨੇ ਕੈਮਰੇ ਤੇ ਬੋਲਣ ਤੋਂ ਇਨਕਾਰ ਕਰ ਦਿੱਤਾ ਹੈ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਦੋ ਪੁਲਿਸ ਮੁਲਾਜ਼ਮ ਔਰ ਇੱਕ ਸਿਵਲ ਵਰਦੀ ਦੇ ਵਿੱਚ ਹੈ, ਇਹਨਾਂ ਦਾ ਕੋਈ ਦੋਸਤ ਹੈ, ਕਿਉਂਕਿ ਇੱਕ ਪ੍ਰੋਟੋਕਾਲ ਦੇ ਤਹਿਤ ਕਿਸੇ ਦਫ਼ਤਰ ਦੇ ਵਿੱਚ ਰਾਤ ਵੇਲੇ ਨਹੀਂ ਕੋਈ ਕਿਸੇ ਨੂੰ ਅੰਦਰ ਲੈ ਕੇ ਆ ਸਕਦਾ, ਜਾਂ ਫਿਰ ਉਹ ਵੀ ਕੋਈ ਅਧਿਕਾਰੀ ਹੈ। ਹਾਂ, ਜ਼ਰੂਰ ਇਹ ਹੈ ਕਿ ਸਿਵਲ ਵਰਦੀ 'ਚ ਹੈ, ਪਰ ਜਿਸ ਤਰੀਕੇ ਦੇ ਨਾਲ ਉਹ ਦਫ਼ਤਰ ਦੇ ਅੰਦਰ ਪੈਗ ਲਗਾ ਰਹੇ ਨੇ, ਫੋਨ ਫਾਨ ਸਭ ਇੱਧਰ ਉੱਧਰ ਪਿਆ, ਚਾਹੇ ਕਿਸੇ ਦੀ ਜਾਨ ਚਲੀ ਜਾਵੇ, ਕੋਈ ਫੋਨ ਕਰ ਰਿਹਾ ਹੋਵੇ, ਪਰ ਇਹਨਾਂ ਨੂੰ ਕੋਈ ਵੀ ਅਸਰ ਨਹੀਂ ਹੈ, ਇਹਨਾਂ ਨੂੰ ਕਿਸੇ ਤੋਂ ਕੋਈ ਫਰਕ ਨਹੀਂ ਹੈ। ਇਹ ਸਿਰਫ ਆਪਣੀ ਜਿਹੜੀ ਨਜ਼ਾਰੇ ਲੈ ਰਹੇ ਨੇ, ਦਾਰੂ ਪੀ ਰਹੇ ਨੇ ਔਰ ਦਾਰੂ ਪੀ ਕੇ ਟੱਲੀ ਹੋ ਕੇ ਉੱਥੇ ਬੈਠੇ ਨੇ। ਚਾਹੇ ਲੋਕ ਮਰਦੇ ਹੋਣ ਸੜਕਾਂ ਤੇ, ਚਾਹੇ ਲੋਕਾਂ ਨੂੰ ਕੋਈ ਵੀ ਦਿੱਕਤ ਆ ਜਾਏ, ਲੋਕ 112 ਤੇ ਫੋਨ ਕਰ ਰਹੇ ਹੋਣਗੇ, ਪਰ ਸ਼ਾਮਲੀ ਇਲਾਕੇ ਦਾ 112 ਆਫਿਸ, ਡਾਇਲ ਆਫਿਸ ਬਿਲਕੁਲ ਆਨੰਦ ਦੇ ਵਿੱਚ ਹੈ ਔਰ ਪੈਗ ਲਗਾ ਰਹੇ ਨੇ। ਔਰ ਇਸ ਤੋਂ ਬਾਅਦ ਹੁਣ ਉੱਚ ਅਧਿਕਾਰੀ ਕੀ ਇਹਨਾਂ ਤੇ ਕਾਰਵਾਈ ਕਰਨਗੇ, ਇਹ ਤਾਂ ਹੁਣ ਸਮਾਂ ਹੀ ਦੱਸੇਗਾ, ਪਰ ਜਿਸ ਤਰੀਕੇ ਦੇ ਨਾਲ ਇਹ ਧੱਜੀਆਂ ਉਡਾ ਰਹੇ ਨੇ ਕਾਨੂੰਨ ਦੀਆਂ, ਇਹ ਬੇਹੱਦ ਸ਼ਰਮਨਾਕ ਹੈ। ਇਸ ਸਿਸਟਮ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸਿਸਟਮ ਦੇ ਜਿਸ ਤਰੀਕੇ ਦੇ ਨਾਲ ਨਿਗਰਾਨੀ ਹੈ, ਕੀ ਇਹਨਾਂ ਤੇ ਕਾਰਵਾਈ ਹੋਵੇਗੀ ਜਾਂ ਫਿਰ ਇੱਕ ਜਾਂਚ ਦਾ ਵਿਸ਼ਾ ਹੀ ਬਣ ਕੇ ਰਹਿ ਜਾਵੇਗਾ, ਕਿਉਂਕਿ ਇਸ ਤਰੀਕੇ ਦੇ ਨਾਲ ਤਾਂ 112 ਡਾਇਲ ਆਫਿਸ ਦੇ ਹੋਰ ਵੀ ਬਹੁਤ ਸਾਰੇ ਦਫ਼ਤਰ ਨੇ, ਉਹਨਾਂ ਤੇ ਵੀ ਜਿਹੜੀ ਹੈ ਇੱਕ ਨਿਗਾਹ ਬਣਾ ਕੇ ਰੱਖਣੀ ਪਵੇਗੀ ਸਿਸਟਮ ਨੂੰ, ਤਾਂ ਜੋ ਅਜਿਹੇ ਮੁਲਾਜ਼ਮ ਇਹ ਅਜਿਹੇ ਕੰਮ ਕਰਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਜਿਹੜੇ ਕਿਸੇ ਦਿੱਕਤ ਦੇ ਵਿੱਚ ਹੁੰਦੇ ਨੇ। ਕਿਉਂਕਿ 112 ਤੇ ਕਾਲ ਕਰਕੇ ਤੁਸੀਂ ਕਿਤੇ ਫਸ ਗਏ ਹੋ, ਕਿਤੇ ਕੋਈ ਹਾਦਸਾ ਹੋ ਗਿਆ ਜਾਂ ਫਿਰ ਕਿਤੇ ਤੁਹਾਨੂੰ ਕੋਈ ਲੁੱਟ ਰਿਹਾ, ਤਾਂ ਤੁਸੀਂ 112 ਤੇ ਕਾਲ ਕਰਕੇ ਆਪਣੀ ਸ਼ਿਕਾਇਤ ਦੱਸਣੀ ਆ। ਪਰ ਇੱਥੇ ਤਾਂ ਇਹ ਮੁਲਾਜ਼ਮ ਆਨੰਦ ਕਰ ਰਹੇ ਨੇ, ਨਜ਼ਾਰੇ ਲੈ ਰਹੇ ਨੇ ਔਰ ਪੈਗ ਲਗਾ ਰਹੇ ਨੇ। ਤਾਂ ਹੁਣ ਇਹ ਤਸਵੀਰ ਬਹੁਤ ਹੈਰਾਨ ਕਰਦੀ ਹੈ ਕਿ ਇਸ ਤੇ ਕਾਰਵਾਈ ਹੋਵੇਗੀ ਜਾਂ ਫਿਰ ਜਾਂਚ ਦਾ ਵਿਸ਼ਾ ਬਣ ਕੇ ਰਹਿ ਜਾਵੇਗਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਇਸ ਤੇ ਜਲਦ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਯੂਪੀ।